ਜੋ 400 ਸਾਲਾ ਜਨਮ ਸ਼ਤਾਬਦੀ ਗੁਰਦੁਆਰਾ ਗੰਗਸਰ ਸਾਹਿਬ ਕਰਤਾਰਪੁਰ ਨੇੜੇ ਜਲੰਧਰ ਵਿਖੇ 21 ਤੇ 22 ਨਵੰਬਰ ਨੂੰ ਮਨਾਈ ਜਾ ਰਹੀ ਹੈ, ਜਿਸ ਦੇ ਸਬੰਧ ਵਿੱਚ ਕੁਝ ਵਿਚਾਰਾਂ ਦੀ ਸਾਂਝ ਆਪ ਜੀ ਦੇ ਨਾਲ ਪਾਉਣੀ ਹੈ ਕਿ ਕਿਸ ਤਰ੍ਹਾਂ Mata Gujri ਜੀ, ਭਾਈ ਲਾਲ ਚੰਦ ਜੀ, ਮਾਤਾ ਬਿਸ਼ਨ ਕੌਰ ਜੀ, ਜਿਨ੍ਹਾਂ ਦੇ ਗ੍ਰਹਿ ਵਿਖੇ ਕਰਤਾਰਪੁਰ ਦੀ ਧਰਤੀ ਤੇ ਮਾਤਾ ਜੀ ਦਾ ਜਨਮ ਹੋਇਆ ਹੈ ਤੇ ਕਰਤਾਰਪੁਰ ਤੋਂ ਲੈ ਕੇ ਠੰਡੇ ਬੁਰਜ ਤੱਕ ਉਹਨਾਂ ਦੇ ਜੀਵਨ ਦੀ ਮਹਾਨ ਕੁਰਬਾਨੀ, ਉਹਨਾਂ ਦੇ ਜੀਵਨ ਦੀਆਂ ਮਹਾਨ ਬਾਤਾਂ, ਜਿਸ ਨੂੰ ਸਮਝਣ ਦੀ ਅੱਜ ਦੇ ਸਮੇਂ ਬੜੀ ਵੱਡੀ ਲੋੜ ਹੈ, ਕਿਉਂਕਿ ਵਿਸ਼ੇਸ਼ ਕਰਕੇ ਸਿੱਖ ਬੀਬੀਆਂ ਵਾਸਤੇ ਵੱਖ-ਵੱਖ ਜਿਹੜੇ ਸਾਡੇ ਕਿਰਦਾਰ ਨੇ, ਇੱਕ ਧੀ ਦੇ ਰੂਪ ਵਿੱਚ, ਇੱਕ ਪਤਨੀ ਦੇ ਰੂਪ ਵਿੱਚ, ਇਸੇ ਤਰ੍ਹਾਂ ਇੱਕ ਨੂੰਹ ਦੇ ਰੂਪ ਵਿੱਚ, ਜਾਂ ਫਿਰ ਇੱਕ ਮਾਂ ਦੇ ਰੂਪ ਵਿੱਚ, ਇੱਕ ਸਿੱਖ ਦੇ ਰੂਪ ਵਿੱਚ, ਜਾਂ ਇੱਕ ਦਾਦੀ ਦੇ ਰੂਪ ਵਿੱਚ, ਹਰ ਰਿਸ਼ਤੇ ਦੇ ਵਿੱਚ Mata Gujri ਜੀ ਨੇ ਆਪਣੀ ਮਹਾਨ ਭੂਮਿਕਾ ਨਿਭਾਈ ਹੈ। ਉਹਨਾਂ ਦਾ ਜੀਵਨ ਸੰਸਾਰ ਵਾਸਤੇ, ਵਿਸ਼ਵ ਵਾਸਤੇ ਆਦਰਸ਼ ਹੈ। ਉਸ ਤਰ੍ਹਾਂ ਦੀ ਔਰਤ ਸੰਸਾਰ ਦੇ ਵਿੱਚ ਲੱਭਣੀ ਹੋਵੇ ਬਹੁਤ ਔਖਾ ਕੰਮ ਹੈ। ਮਾਤਾ ਜੀ ਦਾ ਸਮੁੱਚਾ ਜੀਵਨ ਸਹਿਨਸ਼ੀਲਤਾ ਵਾਲਾ, ਦਇਆ ਵਾਲਾ, ਤਿਆਗ ਵਾਲਾ, ਪਰਉਪਕਾਰ ਵਾਲਾ, ਪ੍ਰੇਮ ਵਾਲਾ ਹੈ। Mata Gujri ਜੀ ਨੇ ਆਪਣਾ ਦਿਆਲੂ ਸੁਭਾਅ, ਆਪਣਾ ਕਿਰਪਾਲੂ ਸੁਭਾਅ, ਆਪਣਾ ਦਇਆ ਵਾਲਾ ਸੁਭਾਅ ਤੇ ਆਪਣੀ ਸਹਿਨਸ਼ੀਲਤਾ ਦੇ ਵਿੱਚ ਆ ਕੇ ਆਪਣੇ ਪਤੀ ਨੂੰ ਜਦੋਂ ਸ਼ਹੀਦ ਹੋਣ ਵਾਸਤੇ ਭੇਜਿਆ, ਉਹ Mata Gujri ਦੀ ਹੀ ਕੁਰਬਾਨੀ ਸੀ ਜਿਨ੍ਹਾਂ ਕਰਕੇ ਇਹ ਸਾਰਾ ਕੁਝ ਹੋਇਆ। ਸੋ ਇਹ ਸਾਰੀਆਂ ਗੱਲਾਂ ਅੱਜ ਸਮਝਣ ਦੀ ਲੋੜ ਹੈ ਕਿ Mata Gujri ਜੀ ਦਾ ਜੀਵਨ ਕਿਸ ਤਰ੍ਹਾਂ ਸਹਿਨਸ਼ੀਲਤਾ, ਦਇਆ, ਪਰਉਪਕਾਰ ਤੇ ਕੁਰਬਾਨੀ ਨਾਲ ਭਰਿਆ ਪਿਆ ਹੈ। ਉਹਨਾਂ ਨੇ ਇੱਕ ਪਤਨੀ ਦੇ ਰੂਪ ਅੰਦਰ, ਫਿਰ ਇੱਕ ਸਿੱਖ ਦੇ ਰੂਪ ਅੰਦਰ ਆਪਣੇ ਪਤੀ ਨੂੰ ਦਿੱਲੀ ਤੋਰਨ ਲੱਗਿਆ ਪਿਆਰਿਓ ਕੋਈ ਸ਼ਿਕਵਾ, ਕੋਈ ਗਿਲਾ ਨਹੀਂ ਕੀਤਾ। ਤੇ ਜਿੱਦਣ ਦਿੱਲੀ ਦੀ ਧਰਤੀ ਤੋਂ ਪਤੀ ਦਾ ਕੇਵਲ ਸੀਸ ਆਇਆ ਤੇ ਕੀਰਤਪੁਰ ਸਾਹਿਬ ਦੀ ਧਰਤੀ ਤੇ ਉਸੇ ਪਤਨੀ ਨੇ, Mata Gujri ਜੀ ਨੇ ਜਦੋਂ ਉਸਦੇ ਦਰਸ਼ਨ ਕੀਤੇ ਤੇ ਇੱਕ ਬਚਨ ਆਖਿਆ ਸੀ, ਸਤਿਗੁਰੂ ਤੁਹਾਡੀ ਨਿਭ ਗਈ ਹੈ, ਕਿਰਪਾ ਕਰਿਓ ਮੇਰੀ ਵੀ ਨਿਭ ਜਾਵੇ। ਸੋ ਪਿਆਰਿਓ, ਇਹ ਮਹਾਨ ਦੇਣ, ਇਹ ਮਹਾਨ ਕਿਰਪਾ ਹੈ ਉਹਨਾਂ ਦੇ ਜੀਵਨ ਦੇ ਵਿੱਚੋਂ ਸਾਨੂੰ ਪ੍ਰਾਪਤ ਹੁੰਦੀ ਹੈ। ਇਸੇ ਤਰ੍ਹਾਂ ਇਤਿਹਾਸ ਦੇ ਵਿੱਚ ਆਉਂਦਾ ਹੈ, ਜਦੋਂ ਉਸੇ ਮਾਂ ਨੇ, Mata Gujri ਜੀ ਨੇ, ਕੇਵਲ 9 ਸਾਲ ਦੀ ਉਮਰ ਸੀ, ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਕੇਵਲ 9 ਸਾਲ ਦੀ ਉਮਰ ਸੀ, ਸ੍ਰੀ ਗੁਰੂ ਗੋਬਿੰਦ ਰਾਏ ਜੀ ਦੇ ਸਰੂਪ ਅੰਦਰ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ, ਤੇ ਇਤਿਹਾਸ ਦੱਸਦਾ ਉਸ ਸਮੇਂ ਚੁਣੌਤੀਆਂ ਕਿੰਨੀਆਂ। ਔਰੰਗਜ਼ੇਬ ਦਾ ਵਿਰੋਧ ਹੈ, ਹਿੰਦੂ ਪਹਾੜੀ ਰਾਜਿਆਂ ਦਾ ਵਿਰੋਧ ਹੈ, ਉੱਥੇ ਮਸੰਦਾਂ ਦਾ ਵਿਰੋਧ ਹੈ, ਪਰ ਇਹ ਚੁਣੌਤੀਆਂ, ਇਹ ਮੁਸ਼ਕਲਾਂ, ਇਹਨਾਂ ਸਾਰੀਆਂ ਮੁਸ਼ਕਲਾਂ ਚੁਣੌਤੀਆਂ ਨੂੰ ਕਿਸ ਤਰ੍ਹਾਂ ਫੇਸ ਕੀਤਾ। ਸ੍ਰੀ ਗੁਰੂ ਗੋਬਿੰਦ ਰਾਏ 9 ਸਾਲ ਦੀ ਉਮਰ ਸੀ ਤੇ ਉਸ ਸਮੇਂ Mata Gujri ਜੀ ਉਹਨਾਂ ਦੇ ਨਾਲ ਖੜੇ। ਇਤਿਹਾਸ ਦੱਸਦਾ ਉਹਨਾਂ ਸਾਰੀਆਂ ਚੁਣੌਤੀਆਂ ਦਾ ਉਹਨਾਂ ਨੇ ਸਾਹਮਣਾ ਕੀਤਾ ਹੈ। ਪਿਆਰਿਓ, ਫਿਰ ਇੱਕ ਦਾਦੀ ਦੇ ਰੂਪ ਅੰਦਰ ਕਿੰਨੀਆਂ ਜੰਗਾਂ ਹੋਈਆਂ, ਭੰਗਾਣੀ ਦੀ, ਨਦੌਣ ਦੀ, ਹੁਸੈਣੀ ਦੀ ਜੰਗ ਹੋਈ, ਅਨੰਦਪੁਰ ਸਾਹਿਬ ਨੂੰ ਘੇਰੇ ਪਏ। Mata Gujri ਜੀ ਹਰ ਵੇਲੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਖੜੇ। ਫਿਰ ਇੱਕ ਦਾਦੀ ਦੇ ਰੂਪ ਅੰਦਰ ਸਾਹਿਬਜ਼ਾਦਿਆਂ ਨੂੰ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ ਜੋ ਧਰਮ ਦੀ ਸਿੱਖਿਆ ਦਿੱਤੀ ਤੇ ਠੰਡੇ ਬੁਰਜ ਤੱਕ ਪਿਆਰਿਓ ਉਹਨਾਂ ਦੀ ਸ਼ਹਾਦਤ ਲਾਸਾਨੀ ਤੇ ਬਾ ਕਮਾਲ ਹੈ। ਉਹਨਾਂ ਦਾ 400 ਸਾਲਾ ਜੋ ਜਨਮ ਸ਼ਤਾਬਦੀ ਆ ਰਹੀ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਭਾਈ, 21 ਤੇ 22 ਨਵੰਬਰ ਨੂੰ ਗੁਰਦੁਆਰਾ ਗੰਗਸਰ ਸਾਹਿਬ ਕਰਤਾਰਪੁਰ ਦੀ ਧਰਤੀ ਲਾਗੇ ਜਲੰਧਰ ਮਨਾਈ ਜਾ ਰਹੀ ਹੈ। ਵੱਧ ਤੋਂ ਵੱਧ ਪਹੁੰਚਣ ਦਾ ਯਤਨ ਕਰਿਓ। ਤੇ 22 ਨਵੰਬਰ, 21 ਨਵੰਬਰ ਰਾਤ ਦਾ ਸਮਾਗਮ ਹੈ ਕੀਰਤਨ ਦਰਬਾਰ। 22 ਨਵੰਬਰ ਨੂੰ ਸਾਰਾ ਦਿਨ ਦੀਵਾਨ ਸੱਜਣਗੇ ਸਿੰਘ ਸਾਹਿਬਾਨ, ਗੁਰੂ ਘਰ ਦੇ ਕਥਾਵਾਚਕ ਰਾਗੀ ਸਿੰਘ ਆ ਰਹੇ ਆ। ਤੇ ਵਿਸ਼ੇਸ਼ ਕਰਕੇ 23 ਨਵੰਬਰ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋ ਰਿਹਾ ਹੈ। ਸ੍ਰੀ ਅਕਾਲ ਤਖਤ ਸਾਹਿਬ ਤੋਂ ਪੰਜ ਪਿਆਰੇ ਸਾਹਿਬਾਨ ਪਹੁੰਚ ਰਹੇ ਨੇ। 23 ਨਵੰਬਰ ਨੂੰ ਅੰਮ੍ਰਿਤ ਦਾ ਬਾਟਾ ਤਿਆਰ ਹੋਣਾ ਹੈ। ਸਮੂਹ ਸੰਗਤਾਂ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।